ਧੂਰੀ ਪੁਲਿਸ ਨੇ Haryana ਤੋਂ Punjab ਲਿਆਂਦੀ ਜਾ ਰਹੀ ਨਜਾਇਜ਼ ਸ਼ਰਾਬ ਨਾਲ ਭਰੀ ਇੱਕ ਬਲੈਰੋ ਕੈਂਪਰ ਗੱਡੀ ਬਰਾਮਦ ਕੀਤੀ ਹੈ। ਇਸ ਗੱਡੀ ਤੇ ਟੈਂਪਰੇਰੀ ਨੰਬਰ ਲੱਗਾ ਹੋਇਆ ਸੀ। ਪੁਲਿਸ ਨੇ ਸ਼ਰਾਬ ਨਾਲ ਭਰੀ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਤੋਂ ਇਲਾਵਾ Haryana ਤੋਂ ਲਿਆਂਦੀ ਜਾ ਰਹੀ ਸ਼ਰਾਬ ਦੇ ਦੋ ਹੋਰ ਮਾਮਲੇ ਵੀ ਦਰਜ ਕੀਤੇ ਗਏ ਹਨ। ਗੱਡੀ ਦਾ ਡਰਾਈਵਰ ਅਤੇ ਉਸ ਦਾ ਸਾਥੀ ਮੌਕੇ ਤੋਂ ਫਰਾਰ ਹੋਣ ਵਿੱਚ ਸਫਲ ਹੋਇਆ ਹੈ। ਪੁਲਿਸ ਦੇ ਮੁਤਾਬਕ ਜਦੋਂ ਨਾਕੇ ਦੇ ਦੌਰਾਨ ਇਸ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਡਰਾਈਵਰ ਨੇ ਗੱਡੀ ਨਹੀਂ ਰੋਕੀ। ਪੁਲਿਸ ਨੇ ਗੱਡੀ ਦਾ ਪਿੱਛਾ ਕੀਤਾ ਤਾਂ ਗੱਡੀ ਵਿੱਚ ਸਵਾਰ ਲੋਕ ਗੱਡੀ ਨੂੰ ਰਸਤੇ ਵਿੱਚ ਖੜ੍ਹੀ ਕਰਕੇ ਭੱਜ ਗਏ। ਗੱਡੀ 'ਚੋਂ ਸ਼ਰਾਬ ਦੀਆਂ ਗੱਡੀ 'ਚੋਂ ਸ਼ਰਾਬ ਦੀਆਂ ਸੌ ਬੋਤ ਗੱਡੀ 'ਚੋਂ ਸ਼ਰਾਬ ਦੀਆਂ ਸੌ ਪੇਟੀਆਂ ਬਰਾਮਦ ਕੀਤੀਆਂ ਗਈਆਂ ਹਨ। ਸੰਗਰੂਰ ਤੋਂ ਹਰਸ਼ ਕੌਰ। ਗੱਡੀ 'ਚੋਂ ਸ਼ਰਾਬ ਦੀਆਂ ਸੌ ਪੇਟੀਆਂ ਬਰਾਮਦ ਕੀਤੀਆਂ ਗਈਆਂ ਹਨ।
ਸ਼ੇਰਪੁਰ ਰੋਡ ਟੀ ਪੁਆਇੰਟ ਦੇ ਉੱਤੇ ਉਹਨਾਂ ਨੇ ਨਾਕਾ ਲਾਇਆ ਹੋਇਆ ਸੀ ਤੇ ਇੱਕ ਗੱਡੀ ਮਹਿੰਦਰਾ ਪਿਕਅਪ ਜੋ ਕਿ ਬੜੀ ਤੇਜ਼ ਰਫ਼ਤਾਰੀ ਨਾਲ ਆ ਰਹੀ ਸੀ ਤੇ ਉਹਨੂੰ ਇਸ਼ਾਰਾ ਕੀਤਾ ਰੋਕਣ ਦਾ, ਜਦ ਗੱਡੀ ਨਹੀਂ ਰੋਕੀ, ਨਾ ਰੋਕਣ ਦਾ ਪਿੱਛਾ ਕੀਤਾ। ਅੱਗੇ ਜਾ ਕੇ ਦੋ ਬੰਦੇ ਭੱਜ ਗਏ, ਗੱਡੀ ਛੱਡ ਕੇ, ਜੀਰੀ ਸੀਗਾ, ਜੀਰੀ ਵਿੱਚ ਨਿਕਲ ਗਏ। ਪਰ ਜਦੋਂ ਚੈੱਕ ਕੀਤਾ ਗੱਡੀ ਪਿੱਛੇ ਤੇ ਸੌ ਪੇਟੀਆਂ ਸ਼ਰਾਬ ਮਿਲੀਆਂ, ਜਿਹਦੇ ਵਿੱਚੋਂ ਤਿਹੱਤਰ ਪੇਟੀਆਂ ਮਾਰਕ Haryana ਮੇਡ ਸੀ, ਹਰਿਆਣੇ ਦੀਆਂ ਸੀਗੀਆਂ ਤੇ ਸਤਾਈ ਪੇਟੀਆਂ Punjab ਦੀਆਂ ਸੀ, ਤੇ ਜਿਨ੍ਹਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਹੈ ਤੇ ਬੰਦਿਆਂ ਦੀ ਭਾਲ ਜਾਰੀ ਹੈ, ਕਿਉਂਕਿ ਇਹ ਸ਼ਰਾਬ Punjab ਹਰਿਆਣੇ ਤੋਂ ਕਾਫੀ ਮਾਤਰਾ 'ਚ ਆਉਣ ਦੀ ਸਾਨੂੰ ਇਤਲਾਹ ਸੀਗੀ ਤੇ ਅਸੀਂ ਇਸੇ ਤਹਿਤ ਇਸੇ ਤਹਿਤ ਅਸੀਂ ਕਾਫੀ ਸਖਤੀ ਕਰ ਰਹੇ ਹਾਂ ਤਾਂ ਕਿ ਬਾਹਰਲੀ ਸ਼ਰਾਬ ਸਾਡੇ ਇਲਾਕੇ 'ਚ ਨਾ ਵਿਕ ਸਕੇ।
ਸੰਗਰੂਰ ਤੋਂ ਹਰਸ਼ ਕੌਸ਼ਲ ਦੀ ਰਿਪੋਰਟ, Punjab ਟੁਡੇ।